ਪਿੰਡ ਦੀਆਂ ਗਲੀਆਂ ਹਮੇਸ਼ਾ ਖੁਸ਼ੀ, ਰੌਣਕ ਅਤੇ ਰੰਗਾਂ ਨਾਲ ਭਰੀਆਂ ਰਹਿੰਦੀਆਂ ਹਨ। ਉਹੀ ਪਿੰਡ ਜਿੱਥੇ ਸਵੇਰੇ ਕੁੱਕੜਾਂ ਦੀਆਂ ਬਾਂਗਾਂ, ਮਿੱਟੀ ਦੀ ਖੁਸ਼ਬੂ ਅਤੇ ਹਰੀਆਂ ਫਸਲਾਂ ਦੀ ਲਹਿਰ ਦਿਲ ਨੂੰ ਇੱਕ ਅਜਿਹਾ ਸਕੂਨ ਦਿੰਦੀ ਹੈ, ਜੋ ਸ਼ਹਿਰਾਂ ਵਿੱਚ ਕਦੇ ਨਹੀਂ ਮਿਲ ਸਕਦਾ। ਇਸ ਪਿੰਡ ਵਿੱਚ ਰਹਿੰਦਾ ਸੀ ਜਸਵਿੰਦਰ, ਸਭ ਨੂੰ ਜੱਸ ਕਹਿ ਕੇ ਬੁਲਾਉਂਦੇ। ਉਹ ਇੱਕ ਖੁਸ਼ਮਿਜਾਜ਼, ਮਿਹਨਤੀ ਤੇ ਸੋਹਣਾ ਮੁੰਡਾ ਸੀ। ਜੱਸ ਦੀ ਮਾਂ ਅਕਸਰ ਕਹਿੰਦੀ ਸੀ, "ਮੇਰਾ ਪੁੱਤ ਤਾਂ ਸੋਹਣਿਆਂ ਤੋਂ ਵੀ ਸੋਹਣਾ ਏ, ਪਰ ਇਸ ਦਾ ਦਿਲ ਹੌਲੀ-ਹੌਲੀ ਕਿਸੇ ਦੀ ਖੇਤੀ ਵਿੱਚ ਫਸ ਜਾਵੇਗਾ।" ਉਹ ਦਿਨ ਦੂਰ ਨਹੀਂ ਸੀ। ਪਿੰਡ ਵਿੱਚ ਨਵੀਂ ਕੁੜੀ ਆਈ, ਰੂਹੀ। ਰੂਹੀ ਆਪਣੀ ਮਾਮੀ ਦੇ ਘਰ ਰਹਿਣ ਲਈ ਆਈ ਸੀ। ਲੰਬੀਆਂ ਕਾਲੀਆਂ ਚੋਟੀਆਂ, ਗੁਲਾਬ ਵਰਗਾ ਚਿਹਰਾ ਤੇ ਹੌਲੀ-ਹੌਲੀ ਹੱਸਣ ਵਾਲੀ। ਜੱਸ ਨੂੰ ਪਹਿਲੀ ਨਜ਼ਰ ਵਿੱਚ ਹੀ ਉਹ ਚੁੱਭ ਗਈ। ਜੱਸ ਹਰ ਦਿਨ ਖੇਤਾਂ ਤੋਂ ਜਾਂਦਾ ਹੋਇਆ ਉਸ ਘਰ ਕੋਲੋਂ ਲੰਘਦਾ। ਰੂਹੀ ਵੀ ਵੇਖਦੀ ਸੀ, ਪਰ ਪਹਿਲਾਂ ਉਹ ਥੋੜ੍ਹੀ ਲਜਦੀ ਸੀ। ਫਿਰ ਇੱਕ ਦਿਨ ਜੱਸ ਨੇ ਹੌਸਲਾ ਕਰਕੇ ਰੂਹੀ ਨੂੰ ਪਤਾ ਨਹੀਂ ਕਿੰਨੀ ਵਾਰ ਸੱਜਿਆ ਕਹਿ ਦਿੱਤਾ, "ਸੁਣ ਰੂਹੀ, ਜਦ ਤੂੰ ਹੱਸਦੀ ਏ, ਤਾਂ ਮੈਨੂੰ ਲੱਗਦਾ ਏ ਪਿੰਡ ਵਿੱਚ ਵੀ ਬਹਾਰ ਆ ਗਈ।" ਰੂਹੀ ਨੇ ਪਹਿਲਾਂ ਤਾਂ ਥੱਲੇ ਵੇਖਿਆ, ਫਿਰ ਹੌਲੀ-ਹੌਲੀ ਹੱਸ ਦਿੱਤਾ। ਇਹੀ ਹੱਸਣਾ ਜੱਸ ਲਈ ਜ਼ਿੰਦਗੀ ਦਾ ਸਭ ਤੋਂ ਸੋਹਣਾ ਇਜ਼ਹਾਰ ਸੀ। ਕੁਝ ਦਿਨਾਂ ਵਿੱਚ ਦੋਵੇਂ ਦੀਆਂ ਮੁਲਾਕਾਤਾਂ ਹੋਣ ਲੱਗੀਆਂ। ਖੇਤਾਂ ਦੇ ਰਾਹੀਂ, ਪਿੰਡ ਦੇ ਤਲਾਬ ਕੋਲ ਤੇ ਕਈ ਵਾਰੀ ਛੱਤਾਂ ਉੱਤੇ ਚੰਨ ਦੀ ਚਾਨਣ ਹੇਠ। ਰੂਹੀ ਹਮੇਸ਼ਾ ਜੱਸ ਨੂੰ ਕਹਿੰਦੀ, "ਮੇਰੇ ਨਾਲ ਚੰਨ ਵੇਖਣ ਦਾ ਵਾਅਦਾ ਕਰ, ਕਦੇ ਮੇਰਾ ਸਾਥ ਨਾ ਛੱਡੀਂ।" ਜੱਸ ਹੱਸ ਕੇ ਕਹਿੰਦਾ, "ਚੰਨ ਤਾਂ ਰਾਤ ਦੀ ਚਾਨਣ ਏ, ਪਰ ਤੂੰ ਮੇਰੇ ਦਿਲ ਦੀ ਚਾਨਣ ਏ। ਤੇਰਾ ਸਾਥ ਤਾਂ ਜ਼ਿੰਦਗੀ ਨਾਲ ਵੀ ਵੱਧ ਕੇ ਏ।" ਇੱਕ ਰਾਤ ਦੋਵੇਂ ਛੱਤ ਤੇ ਖੜ੍ਹੇ ਸਨ। ਹਵਾ ਹੌਲੀ-ਹੌਲੀ ਚੱਲ ਰਹੀ ਸੀ, ਚੰਨ ਪੂਰਨਮਾਸੀ ਦਾ ਸੀ। ਰੂਹੀ ਨੇ ਜੱਸ ਦੇ ਹੱਥ ਫੜੇ ਤੇ ਕਿਹਾ, "ਜੱਸ, ਮੈਂ ਡਰਦੀ ਹਾਂ, ਮੇਰੇ ਮਾਪੇ ਮੇਰੀ ਸ਼ਾਦੀ ਸ਼ਹਿਰ ਦੇ ਕਿਸੇ ਅਮੀਰ ਲੜਕੇ ਨਾਲ ਕਰਨ ਦੀ ਸੋਚ ਰਹੇ ਨੇ।" ਜੱਸ ਦੀਆਂ ਅੱਖਾਂ ਭਰ ਆਈਆਂ। ਉਸਨੇ ਰੂਹੀ ਦੇ ਹੱਥ ਨੂੰ ਮਜ਼ਬੂਤੀ ਨਾਲ ਫੜ ਕੇ ਕਿਹਾ, "ਰੂਹੀ, ਮੈਨੂੰ ਤੇਰੇ ਨਾਲ ਪਿੰਡ ਦੇ ਗੁਆਚੇ ਵੀ ਮਨਜ਼ੂਰ ਨੇ, ਪਰ ਤੇਰੇ ਬਿਨਾਂ ਜ਼ਿੰਦਗੀ ਨਹੀਂ।" ਅਗਲੇ ਦਿਨ ਜੱਸ ਨੇ ਆਪਣੇ ਮਾਪਿਆਂ ਨਾਲ ਗੱਲ ਕੀਤੀ। ਪਿੰਡ ਵਾਲੇ ਵੀ ਜਾਣਦੇ ਸਨ ਕਿ ਉਹ ਦੋਵੇਂ ਕਿੰਨਾ ਸੱਚਾ ਪਿਆਰ ਕਰਦੇ ਹਨ। ਪਿੰਡ ਦੇ ਸਿਆਣਿਆਂ ਨੇ ਮਿਲ ਕੇ ਰੂਹੀ ਦੇ ਮਾਪਿਆਂ ਨੂੰ ਮਨਾਇਆ। ਸ਼ੁਰੂ ਵਿੱਚ ਉਹ ਨਾਂਹ ਨੁੱਕਰ ਕਰਦੇ ਰਹੇ, ਪਰ ਜੱਸ ਦੀ ਸਾਫ਼ ਨੀਅਤ ਤੇ ਪਿਆਰ ਦੇ ਅੱਗੇ ਝੁਕ ਗਏ। ਫਿਰ ਆਇਆ ਵਿਆਹ ਦਾ ਦਿਨ। ਪਿੰਡ ਸਜ ਗਿਆ, ਜਿਵੇਂ ਕੋਈ ਮੇਲਾ ਲੱਗ ਗਿਆ ਹੋਵੇ। ਹਰੇ ਹਰੇ ਗੁਬਾਰੇ, ਗਿੱਧੇ ਭੰਗੜੇ ਦੀਆਂ ਧੁਨਾਵਾਂ ਤੇ ਲੱਡੂਆਂ ਦੀ ਮਿੱਠੀ ਖੁਸ਼ਬੂ। ਰੂਹੀ ਲਾਲ ਜੋੜੇ ਵਿੱਚ ਰਾਜਕੁਮਾਰੀ ਵਰਗੀ ਲੱਗ ਰਹੀ ਸੀ। ਜੱਸ ਨੇ ਉਸ ਨੂੰ ਵੇਖ ਕੇ ਹੱਸ ਕੇ ਕਿਹਾ, "ਅੱਜ ਤਾਂ ਤੂੰ ਸੱਚਮੁੱਚ ਮੈਨੂੰ ਚੰਨ ਤੋਂ ਵੀ ਸੋਹਣੀ ਲੱਗ ਰਹੀ ਏ।" ਵਿਆਹ ਤੋਂ ਬਾਅਦ ਦੋਵੇਂ ਨੇ ਪਿੰਡ ਵਿੱਚ ਹੀ ਆਪਣਾ ਘਰ ਵਸਾਇਆ। ਉਹ ਰੋਜ਼ ਸ਼ਾਮ ਨੂੰ ਛੱਤ ਤੇ ਚੰਨ ਦੇ ਹੇਠ ਬੈਠ ਕੇ ਆਪਣੀਆਂ ਪੁਰਾਣੀਆਂ ਯਾਦਾਂ ਸਾਂਝੀਆਂ ਕਰਦੇ। ਰੂਹੀ ਅਜੇ ਵੀ ਕਹਿੰਦੀ, "ਤੂੰ ਵਾਅਦਾ ਕੀਤਾ ਸੀ, ਚੰਨ ਦੇ ਨਾਲ ਮੇਰਾ ਹੱਥ ਫੜ ਕੇ ਚੱਲਿਆ। ਅੱਜ ਵੀ ਤੂੰ ਮੇਰਾ ਚੰਨ ਏ।" ਜੱਸ ਹੱਸ ਕੇ ਕਹਿੰਦਾ, "ਤੇਰੇ ਨਾਲ ਜ਼ਿੰਦਗੀ ਵੀ ਇੱਕ ਮੇਲਾ ਬਣ ਗਈ ਏ। ਪਿੰਡ ਦੀਆਂ ਰਾਤਾਂ, ਤੇਰੇ ਨਾਲ, ਸਦੀਆਂ ਲਈ ਸੋਹਣੀਆਂ ਹੋ ਗਈਆਂ ਨੇ।" ਅੱਜ ਵੀ ਜਦ ਪਿੰਡ ਵਾਲੇ ਰਾਤ ਨੂੰ ਚੰਨ ਵੇਖਦੇ, ਉਹ ਦੋਵੇਂ ਦੀ ਕਹਾਣੀ ਯਾਦ ਕਰਦੇ ਹਨ। ਲੋਕ ਕਹਿੰਦੇ, ਇਹ ਪਿਆਰ ਤਾਂ ਰੱਬ ਨੇ ਹੀ ਲਿਖਿਆ ਸੀ। Thank you ਜੀ। pari yuvi star channel subscribe ਕਰੋ।